ਮੋਟਿਵ ਹੈ ਸਾਰੀ ਪ੍ਰੈਸ ਕਾਨਫਰੰਸ ਦਾ?
ਅੱਛਾ, ਇਹ ਸੋਲਾਂ ਨੌ ਦੀ ਗੱਲ ਹੈ। ਪ੍ਰਦੀਪ ਕੁਮਾਰ ਨਾਮ ਦੀ ਦਾ ਪਰ ਪ੍ਰਦੀਪ ਕੁਮਾਰ ਭਾਰਦਵਾਜ ਨਾਮ ਦਾ ਆਦਮੀ ਆਪਣੇ ਅ, ਦਫ਼ਤਰ ਅ, ਜਾ ਰਹੇ ਸੀ, ਆਪਣੀ ਕਾਰ ਵੱਲ ਨੂੰ ਜਾ ਰਹੇ ਸੀ, ਜਦੋਂ ਉਹਨਾਂ ਨੂੰ ਇੱਕ ਭਗਵੇਂ ਕੱਪੜੇ 'ਚ ਤੇ ਗੋਲ ਪੱਗ ਬੰਨੀ ਹੋਈ ਇੱਕ ਨਾਮਲੂਮ ਵਿਅਕਤੀ ਮਿਲਿਆ, ਜਿਹਨੇ ਕਿਹਾ ਕਿ ਮੈਂ ਅੰਮ੍ਰਿਤਸਰ ਤੋਂ ਆਇਆ ਤੇ ਮੇਰੀ ਇੱਥੇ ਗੁਰਦੁਆਰਾ ਸਾਹਿਬ ਸੇਵਾ ਲੱਗੀ। ਉਹਨੇ ਗੁਰਦੁਆਰਾ ਸਾਹਿਬ ਦਾ ਰਸਤਾ ਪੁੱਛਿਆ, ਉਹਨੇ ਗੁਰਦੁਆਰਾ ਸਾਹਿਬ ਦਾ ਰਸਤਾ ਦੱਸਤਾ, ਉਹ ਆਪਣੇ ਰਸਤੇ ਚਲਾ ਗਿਆ। ਤੇ ਉਸ ਤੋਂ ਬਾਅਦ ਇੱਕ ਆਦਮੀ ਤੇ ਇੱਕ ਔਰਤ ਆਏ ਉਹਦੇ ਕੋਲੇ। ਉਹਨਾਂ ਨੇ ਦੱਸਿਆ ਵੀ ਐਸ ਇਹੋ ਜਿਹੇ ਕੱਪੜੇ ਪਾਏ ਹੋਏ ਤੁਹਾਨੂੰ ਵੀ ਬਾਬਾ ਜੀ ਮਿਲੇ ਸੀਗੇ ਜੀ, ਜਿਹੜੇ ਬੜੇ ਕਰਨੀ ਵਾਲੇ ਬਾਬਾ ਜੀ ਆ। ਉਹਨਾਂ ਦੀ ਉਹਨਾਂ ਨੇ ਸਲੈਦਾ ਕਰਨੀ ਸ਼ੁਰੂ ਕਰਤੀ ਤੇ ਉਹਨੇ ਚੋਂ ਬਾਬਾ ਜੀ ਵੀ ਵਾਪਸ ਆ ਗਏ। ਤਾਂ ਉਹ ਪ੍ਰਦੀਪ ਕੁਮਾਰ ਤਾਂ ਵੇਖਦਾ ਰਿਹਾ ਤੇ ਉਹ ਲੇਡੀ ਤੇ ਉਹ ਬੰਦਾ ਉਹਨਾਂ ਨਾਲ, ਬਾਬਾ ਜੀ ਨਾਲ ਗੱਲਾਂ ਕਰਨ ਲੱਗ ਪਿਆ ਜੀ ਵੀ ਤੁਸੀਂ ਜੋ ਸਾਨੂੰ ਯੰਤਰ ਦਿੱਤਾ ਸੀ, ਉਹਦੇ ਨਾਲ ਸਾਡੇ ਕੰਮ ਪੂਰੇ ਹੋ ਗਏ, ਜੋ ਤੁਸੀਂ ਸਾਨੂੰ ਸਾਡਾ ਸਿਉਣਾ ਤੇ ਪੈਸੇ ਦੁੱਗਣੇ ਕੀਤੇ ਸੀ, ਉਹਦੇ ਨਾਲ ਸਾਡਾ ਬਹੁਤ ਫਾਇਦਾ ਹੋਇਆ ਤੇ ਸਾਨੂੰ ਹੋਰ ਕਰਕੇ ਦਿਓ ਇਹ। ਤੇ ਨਾਲ ਨਾਲ ਹੀ ਪ੍ਰਦੀਪ ਕੁਮਾਰ ਜੀ ਨੂੰ ਵੀ ਦੱਸਣ ਲੱਗ ਪਏ ਵੀ ਬਾਬਾ ਜੀ ਬੜੇ ਕਰਨੀ ਵਾਲੇ ਆ, ਸਿਉਣਾ ਦੁੱਗਣਾ ਕਰ ਦਿੰਦੇ ਆ, ਪੈਸੇ ਦੁੱਗਣੇ ਕਰ ਦਿੰਦੇ ਆ। ਤੇ ਇਹ ਇਹਨਾਂ ਨੂੰ ਗੱਲਾਂ 'ਚ ਭਰਮਾ ਲਿਆ। ਉੱਥੇ ਦੋ ਅਖਬਾਰ ਦੇ ਉਹਨਾਂ ਨੇ ਟੁਕੜਿਆਂ 'ਚ ਆਪਦਾ ਵੀਹ ਹਜ਼ਾਰ ਰੁਪਇਆ ਵੀ ਰੱਖਤਾ, ਪ੍ਰਦੀਪ ਕੁਮਾਰ ਦੇ ਜਿਹੜੇ ਮੁੰਦਰੀਆਂ ਪਾਈਆਂ ਹੋਈਆਂ ਸੀ ਉਹ ਵੀ ਰੱਖਤੀਆਂ, ਦਸ ਹਜ਼ਾਰ ਰੁਪਇਆ ਵੀ ਇਹਨਾਂ ਤੋਂ ਲੈ ਕੇ ਉਹਦੇ 'ਚ ਰੱਖਤਾ। ਤੇ ਉਹ ਅਖਬਾਰ ਨੂੰ ਤਿੰਨ ਚਾਰ ਗੰਢਾਂ ਦੇ ਕੇ ਤੇ ਕਹਿੰਦੇ ਜੀ ਵੀ ਇਹ ਤੁਸੀਂ ਲੈ ਜਾਓ ਆਪਣੇ ਦਫ਼ਤਰ ਤੇ, ਪੰਜ ਵਜੇ ਤੋਂ ਪਹਿਲਾਂ ਨਹੀਂ ਖੋਲ੍ਹਣਾ। ਉਹਨਾਂ ਨੇ ਜਦੋਂ ਪੰਜ ਵਜੇ ਜਾ ਕੇ ਦੇਖਿਆ ਤੇ ਉਹਦੇ 'ਚ ਘਾਹ ਫੂਸ ਸੀਗਾ, ਨਾ ਪੈਸੇ ਨਾ ਸਿਉਣਾ। ਤੇ ਉਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਮੇਰੇ ਨਾਲ ਠੱਗੀ ਵੱਜ ਗਈ। ਉਹ ਪੁਲਿਸ ਕੋਲੇ ਆਏ ਤੇ ਅਸੀਂ ਇਹਦੇ ਤੇ ਮੁਕੱਦਮਾ ਨੰਬਰ ਇੱਕ ਸੌ ਉਨਤਾਲੀ ਅਧੀਨ ਧਾਰਾ ਤਿੰਨ ਸੌ ਅਠਾਰਾਂ ਚਾਰ ਤੇ ਇਕਾਹਠ ਦੋ ਬੀ ਐਨ ਐਸ ਦਰਜ ਕੀਤਾ। ਇਹਦੇ 'ਚ ਫਿਰ ਸਾਡੀ ਸੀ ਆਈ ਏ ਦੀ ਟੀਮ, ਸਾਡੇ ਲੋਕਲ ਐਸ ਐਚ ਓ ਸਾਹਿਬ ਦੀ ਟੀਮ, ਐਸ ਪੀ ਡੀ ਸਾਹਿਬ ਦੇ ਅੰਡਰ ਵੱਖਰੀਆਂ ਵੱਖਰੀਆਂ ਟੀਮਾਂ ਬਣਾ ਕੇ ਤੇ ਟੈਕਨੀਕਲ ਗਰਾਊਂਡਸ 'ਤੇ ਅਸੀਂ ਇਹਦਾ ਤਫਤੀਸ਼ ਕਰਨੀ ਸ਼ੁਰੂ ਕੀਤੀ ਤੇ ਇਹਦੇ 'ਚ ਚਾਰ ਟੋਟਲ ਦੋਸ਼ੀ ਗ੍ਰਿਫਤਾਰ ਹੋਏ ਹੈ, ਜਿਨ੍ਹਾਂ 'ਚੋਂ ਇੱਕ ਲੇਡੀ ਹੈ। ਇਹ ਇਹਨਾਂ ਦੇ ਨਾਮ ਹੈਗੇ ਦਲਵੀਰ ਸਿੰਘ, ਅਕਬਰ ਉਰਫ ਗਾਂਧੀ, ਦੀਪਕ ਉਰਫ ਜੋਗਿੰਦਰ ਤੇ ਰਾਣੀ ਪਤਨੀ ਰਾਜੂ। ਇਹ ਸਾਰੇ ਤਰਨ ਤਾਰਨ ਦੇ ਰਹਿਣ ਵਾਲੇ ਹੈ। ਇਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਹੁਣ ਇਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਤੇ ਅਗਲੀ ਕਾਰਵਾਈ ਕੀਤੀ ਜਾਊਗੀ।
ਇਹਨਾਂ ਦਾ ਪੁਰਾਣਾ ਰਿਕਾਰਡ ਵੀ ਹੈ ਜੀ, ਕ੍ਰਿਮੀਨਲ ਰਿਕਾਰਡ ਕਹਿੰਦੇ ਕੰਮ ਕਰਦੇ ਨੇ ਇਹ ਪਹਿਲਾਂ ਹੀ।
ਤਾਂ ਪਹਿਲਾਂ ਵੀ ਕਿਸੇ ਨੇ ਠੱਗੀ ਠੁੱਗੀ ਨਹੀਂ?
ਹਾਂਜੀ, ਇਹਨਾਂ ਦੇ ਰਿਕਾਰਡ ਦੀ ਖੋਜ ਕੀਤੀ ਜਾ ਰਹੀ ਹੈ। ਬਾਕੀ ਸਾਰਾ ਤਫਤੀਸ਼ ਦਾ ਪਾਰਟ ਹੈ, ਜੋ ਜੋ ਚੀਜ਼ਾਂ ਸਾਹਮਣੇ ਆਉਣਗੀਆਂ ਤੁਹਾਨੂੰ ਦੱਸਿਆ ਜਾਊਗਾ।
ਜਿਹੜਾ ਸੋਨਾ ਸੀ ਸ- ਸਰ ਜੀ, ਜਿਹੜਾ ਸੋਨਾ ਤੇ ਅਹ, ਨਗਦ ਸੀ, ਨਗਦੀ ਸੀ ਜੀ?
ਇੱਕ ਇੱਕ ਕਰਕੇ। ਹਾਂਜੀ, ਇਹਨਾਂ ਇਹ ਸਾਰੇ ਨਸ਼ਾ ਕਰਨ ਦੇ ਆਦੀ ਹੈ ਤੇ ਇਹਨਾਂ ਨੇ ਸਿਉਣਾ ਤੇ ਪੈਸੇ ਅੱਗੇ ਨਸ਼ੇ 'ਚ ਹੀ ਖੁਰਦ-ਬੁਰਦ ਕਰਤੇ ਹੈ, ਜਿਹਦੇ 'ਚ ਦੋ ਸੌ ਅਠੱਤੀ ਬੀ ਐਨ ਐਸ ਦਾ ਵਾਧਾ ਕੀਤਾ ਗਿਆ। ਹੁਣ ਜਿੰਨਾ ਕੁ ਤੁਹਾਨੂੰ ਮੈਂ ਤਫਤੀਸ਼ ਦਾ ਪਾਰਟ ਦੱਸ ਸਕਦਾ, ਉਹਨਾਂ ਕੁ ਦੱਸਿਆ ਜਾ ਰਿਹਾ। ਜੋ ਇਹ 'ਚ ਹੋਰ ਗ੍ਰਿਫਤਾਰੀਆਂ ਹੋਣਗੀਆਂ, ਤੁਹਾਨੂੰ ਫਿਰ ਦੱਸਿਆ ਜਾਊਗਾ ਇਸ ਬਾਰੇ। ਹਾਂਜੀ, ਬਾਬਾ ਫੜਿਆ ਗਿਆ।
ਨਹੀਂ, ਅੱਗੇ ਕਿਸੇ ਨੇ ਸੋਨਾ ਵੇਚਿਆ ਵੀ ਹੋਊਗਾ ਜੀ?
ਉਹ ਤੁਹਾਨੂੰ ਦੱਸ ਰਿਹਾ ਨਾ ਵੀ ਤਫਤੀਸ਼ ਦਾ ਪਾਰਟ ਹੈ ਜੀ, ਹੁਣ ਆਪਾਂ ਪਬਲਿਕ ਨਹੀਂ ਕਰ ਸਕਦੇ ਇਹ ਗੱਲ।
ਅੱਗੇ ਵੀ ਸਰ ਕਦੇ ਖੰਨਿਆਂ ਦੇ ਵਿੱਚ ਆਏ ਆ?
ਸਰ, ਜਿਹੜੇ ਦੋ ਮੋਟਰ ਜਿਹੜੇ ਦੋ ਮੋਟਰਸਾਈਕਲ ਫੜੇ ਨੇ, ਉਹ ਇਹਨਾਂ ਦੇ ਆਪਣੇ ਨੇ ਚੋਰੀ ਦੇ ਨੇ ਵੀ?
ਨਹੀਂ ਜੀ, ਉਹ ਮੋਟਰਸਾਈਕਲ ਇੱਕ ਦਾ ਮੋਟਰਸਾਈਕਲ ਦਾ ਨੰਬਰ ਹੈਗਾ ਪੀ ਬੀ ਨੌ ਆਰ ਅੜਤਾਲੀ ਨੱਬੇ, ਦੂਜੇ ਦਾ ਸੀ ਟੀ ਹੰਡਰਡ ਹੈ ਜਿਹੜਾ, ਉਹਦਾ ਹਜੇ ਨੰਬਰ ਨਹੀਂ ਮਿਲਿਆ।
ਇਹ ਸਾਰੇ ਤਰਨ ਤਾਰਨ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਜੀ।
ਤੇ ਸਰ ਅੱਗੇ ਵੀ ਕਦੇ ਖੰਨਿਆਂ ਦੇ ਵਿੱਚ ਆਏ ਆ?
ਚਾਰੇ ਤਰਨ ਤਾਰਨ ਦੇ ਰਹਿਣ ਵਾਲੇ।
ਸਰ, ਪਿਛੋਕੜ ਕੀ ਹੈ ਇਹਨਾਂ ਦਾ?
ਪਿਛੋਕੜ ਦਾ ਹਜੇ ਇਹਨਾਂ ਦਾ ਪਤਾ ਕੀਤਾ ਜਾ ਰਿਹਾ ਜੀ। ਇਹਨਾਂ ਦੇ ਪਹਿਲਾਂ ਵੀ ਪਰਚੇ ਜ਼ਰੂਰ ਜ- ਦਰਜ ਹੋਣਗੇ।
ਕੋਈ ਸਰ ਕ੍ਰਿਮੀਨਲ ਐਕਟੀਵਿਟੀ ਕੋਈ ਹੋਵੇ ਇਹਨਾਂ ਦੀ ਕੋਈ?
ਉਹੀ ਤੁਹਾਨੂੰ ਦੱਸ ਰਹੇ ਵੀ ਤਫਤੀਸ਼ ਦਾ ਪਾਰਟ ਹੈ, ਜਿਵੇਂ ਜਿਵੇਂ ਸਾਡੇ ਸਾਹਮਣੇ ਆਊਗਾ, ਤੁਹਾਨੂੰ ਦੱਸਿਆ ਜਾਊਗਾ।